ਵੱਡਾ ਹਾਦਸਾ ਵਾਪਰਿਆ ਹੈ ਕਾਰਖਾਨੇ ਦੇ ਵਿੱਚ ਗੈਸ ਲੀਕ ਹੋ ਗਈ ਹੈ ਜ਼ਹਿਰੀਲੀ ਗੈਸ ਲੀਕ ਹੋਈ ਹੈ ਜਿਸ ਦੇ ਨਾਲ ਲੋਕ ਬਿਹੋਸ਼ ਹੋ ਹੋ ਕੇ ਡਿਗੇ ਨੇ ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਬਿਹੋਸ਼ ਹੋ ਹੋ ਕੇ ਡਿਗੇ ਨੇ ਤੇ ਉਹਨਾਂ ਨੂੰ ਤੁਰੰਤ ਲੋਕਾਂ ਦੇ ਵੱਲੋਂ ਚੁੱਕ ਕੇ ਲਿਜਾਇਆ ਜਾ ਰਿਹਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਇਹਨਾਂ ਲੋਕਾਂ ਨੂੰ ਤਾਂ ਇਹ ਹਾਦਸਾ ਤਾਮਿਲਨਾਡੂ ਦੇ ਵਿੱਚ ਹੋਇਆ ਹੈ ਜਿੱਥੇ ਇੱਕ ਕਾਰਖਾਨੇ ਦੇ ਵਿੱਚ ਸਬ ਸਮੁੰਦਰੀ ਪਾਈਪ ਦੇ ਵਿੱਚੋਂ ਜ਼ਹਿਰੀਲੀ ਅਮੋਨੀਆ ਗੈਸ ਲੀਕ ਹੋਈ ਹੈ ਜਿਸ ਤੋਂ ਬਾਅਦ ਪੰਜ ਲੋਕ ਜੋ ਉੱਥੇ ਮੌਜੂਦ ਸੀ ਭੇਉਸ਼ ਹੋ ਹੋ ਕੇ ਡਿੱਗਦੇ ਨੇ ਤਾਂ ਤੁਰੰਤ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਦੱਸਦੀ ਹੈ ਕਿ ਗੈਸ ਦੀ ਜੋ ਬਦਬੂ ਸੀ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹਨਾਂ ਲੋਕਾਂ ਨੂੰ ਤੁਰੰਤ ਗੈਸ ਚੜ ਜਾਂਦੀ ਹੈ ਤੇ ਵੱਡਾ ਹਾਦਸਾ ਵਾਪਰ ਜਾਂਦਾ ਹੈ ਤਾਮੂਨਾਡੂ ਦੇ ਇਨੌਰ ਦੇ ਵਿੱਚ ਗੈਸ ਲੀਕ ਦੀ ਇਹ ਘਟਨਾ ਸਾਹਮਣੇ ਆਈ ਹੈ ਤੇ ਉਪ ਸਮੁੰਦਰੀ ਪਾਈਪ ਦੇ ਵਿੱਚ ਅਮੋਨੀਆ ਗੈਸ ਲੀਕ ਹੋ ਗਈ ਜਿਸ ਤੋਂ ਬਾਅਦ ਜੋ ਉੱਥੇ ਮੌਜੂਦ ਲੋਕ ਸੀ बेहोश ਹੋ ਕੇ ਡਿੱਗਣ ਲੱਗਦੇ ਨੇ ਤਾਂ ਗੈਸ ਲੀਕ ਹੋਣ ਦੇ ਕਾਰਨ ਆਸ-ਪਾਸ ਕਾਫੀ ਤੇਜ਼ ਬਦਬੂ ਫੈਲ ਗਈ ਜਿਸ ਦੇ ਕਾਰਨ ਜੋ 5 ਲੋਕ ਸੀ ਉਹਨਾਂ ਨੂੰ ਬੇਚੈਨੀ ਮਹਿਸੂਸ ਹੋਣ ਲੱਗੀ ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਚੁੱਕ ਕੇ ਹਸਪਤਾਲ ਲੈ ਕੇ ਜਾਇਆ ਗਿਆ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀਆਂ ਲਗਾਤਾਰ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਵੀ ਗੈਸਪੁਰਾ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਸਾਹਮਣੇ ਆਈ ਸੀ ਜਦੋਂ ਗੈਸ ਲੀਕ ਹੋਈ ਸੀ ਹਾਲਾਂਕਿ ਉਹ ਗੱਟਰ ਦੇ ਵਿੱਚੋਂ ਗੈਸ ਲੀਕ ਹੋਈ ਸੀ ਜਿਸ ਦੇ ਕਰਕੇ ਕਾਫੀ ਲੋਕ ਬੇਹੋਸ਼ ਹੋਏ ਸੀ ਅਤੇ ਕਈ ਮੌਤਾਂ ਵੀ ਹੋਈਆਂ ਸੀ ਉੱਥੇ ਤੇ ਦੂਜੇ ਪਾਸੇ ਇਹ ਹਾਦਸਾ ਸਾਹਮਣੇ ਆਇਆ ਹੈ ਤਾਮਿਲਨਾਡੂ ਦੇ ਵਿੱਚ ਜਿੱਥੇ ਕਾਰਖਾਨੇ ਦੇ ਵਿੱਚ ਗੈਸ ਲੀਕ ਹੋਈ ਹੈ ਜਿਸ ਤੋਂ ਬਾਅਦ ਜੋ ਉੱਥੇ ਕੰਮ ਕਰਦੇ ਨੇ ਲੋਕ ਬੇਹੋਸ਼ ਹੋ ਕੇ ਡੇਕ ਦੇਨੇ ਤਾਂ ਉਹਨਾਂ ਨੂੰ ਤੁਰੰਤ ਚੁੱਕ ਕੇ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ ਤਾਂ ਵੱਡਾ ਹਾਦਸਾ ਵਾਪਰਿਆ ਹੈ ਦੱਸਦੀ ਹੈ ਕਿ ਅਮੋਨੀਆ ਗੈਸ ਇੱਕ ਬੇहद ਜ਼ਹਿਰੀਲੀ ਗੈਸ ਹੁੰਦੀ ਹੈ ਪੋਪਾਲ ਤਰਾਸ ਦੀ ਤੁਹਾਨੂੰ ਯਾਦ ਹੀ ਹੋਵੇਗੀ 1984 ਦੇ ਵਿੱਚ ਭਿਆਨਕ ਘਟਨਾ ਵਾਪਰੀ ਸੀ ਜਦੋਂ ਪੋਪਾਲ ਦੇ ਵਿੱਚ ਅਮੋਨੀਆ ਗੈਸ ਲੀਕ ਹੋਈ ਸੀ ਜਿਸ ਦੇ ਵਿੱਚ ਵੱਡਾ ਹਾਦਸਾ ਹੋ ਗਿਆ ਸੀ ਅਤੇ ਕਈ ਲੋਕਾਂ ਦੀ ਮੌਤ ਹੋ ਗਈ ਸੀ 15000 ਤੋਂ ਜ਼ਿਆਦਾ ਲੋਕਾਂ ਦੀ ਜਾਨ ਇਸ ਜ਼ਹਿਰੀਲੀ ਗੈਸ ਦੇ ਨਾਲ ਉਸ ਸਮੇਂ ਚਲੀ ਗਈ ਸੀ ਤਾਂ ਅਮੋਨੀਆ ਗੈਸ ਇੱਕ ਵਾਰ ਫਿਰ ਲੀਕ ਹੋਈ ਹੈ ਤਾਮਿਲਨਾਡੂ ਦੇ ਵਿੱਚ ਹਾਦਸਾ ਵਾਪਰਿਆ ਹੈ ਕਾਰਖਾਨੇ ਦੇ ਵਿੱਚ ਜ਼ਹਿਰੀਲੀ ਅਮੋਨੀਆ ਗੈਸ ਲੀਕ ਹੋਈ ਹੈ ਤਾਂ ਅਮੋਨੀਆ ਗੈਸ ਜੋ ਕਿ ਬੇहद ਜ਼ਹਿਰੀਲੀ ਹੁੰਦੀ ਹੈ ਜੇਕਰ ਕਿਸੇ ਵਿਅਕਤੀ ਨੂੰ ਇੱਕ ਵਾਰੇ ਚੜ ਜਾ ਕੇ ਚੰਗੀ ਤਰ੍ਹਾਂ ਫੈਲ ਜਾਵੇ ਤਾਂ ਫਿਰ ਉਸ ਵਿਅਕਤੀ ਦਾ ਬਚਣਾ ਨਾ ਮੁਮਕਨ ਹੁੰਦਾ ਹੈ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਚੁੱਕ ਕੇ ਤੁਰੰਤ ਲੈ ਕੇ ਜਾਇਆ ਜਾ ਰਿਹਾ ਹਸਪਤਾਲ ਦੇ ਵਿੱਚ ਜੋ ਵੀ ਵਾਹਨ ਹੱਥ ਹੋਇਆ ਆਇਆ ਉਸ ਦੇ ਵਿੱਚ ਹੀ ਨਾ ਲੋਕਾਂ ਨੂੰ ਬਿਠਾਇਆ ਗਿਆ ਤੇ ਤੁਰੰਤ ਹਸਪਤਾਲ ਲੈ ਕੇ ਜਾਇਆ ਗਿਆ ਕਿਉਂਕਿ ਬੇहद ਜ਼ਹਿਰੀਲੀ ਗੈਸ ਅਮੋਨੀਆ ਗੈਸ ਦਾ ਨਿਸਾਬ ਹੋਇਆ ਹੈ ਅਮੋਨੀਆ ਗੈਸ ਜੋ ਕਿ ਇੱਕ ਵਿਆਰ ਇੱਕ ਵਿਅਕਤੀ ਨੂੰ ਚੜ ਜਾਵੇ ਤਾਂ ਫਿਰ ਉਸ ਦਾ ਬਚਣਾ ਨਾ ਮੁਮਕਿਨ ਹੋ ਜਾਂਦਾ ਹੈ ਤਾਂ ਵੱਡਾ ਹਾਦਸਾ ਵਾਪਰਿਆ ਹੈ ਪੰਜ ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਉਹਨਾਂ ਨੂੰ ਹਸਪਤਾਲ ਨੂੰ ਲੈ ਕੇ ਗਏ ਨੇ ਔਰ ਦੇਖਣਾ ਹੋਵੇਗਾ ਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਸਾਹਮਣੇ ਆਉਂਦੀ ਹੈ ਤਾਂ ਬੇहद ਵੱਡਾ ਹਾਦਸਾ ਵਾਪਰਿਆ ਤਾਮੂਨਾਡੂ ਦੇ ਇਨੌਰ ਦੇ ਵਿੱਚ ਜਿੱਥੇ ਇੱਕ ਕਾਰਖਾਨੇ ਦੇ ਵਿੱਚ ਜ਼ਹਿਰੀਲੀ ਗੈਸ ਲੀਕ ਹੋਈ ਹੈ ਜ਼ਹਿਰੀਲੀ ਅਮੋਨੀਆ ਗੈਸ ਲੀਕ ਹੋਈ ਹੈ ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰ ਗਿਆ ਤੇ ਇਹਨਾਂ ਲੋਕਾਂ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਤੁਰੰਤ ਹਸਪਤਾਲ ਲੈ ਕੇ ਗਏ ਨੇ ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਵੱਡੀ ਅਪਡੇਟ ਸਾਹਮਣੇ ਆਉਂਦੀ ਹੈ ਫਿਲਹਾਲ ਪੁਲਿਸ ਪ੍ਰਸ਼ਾਸਨ ਅਤੇ ਹੋਰ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ ਤੇ ਗੈਸ ਦੇ ਲੀਕੇਜ ਨੂੰ ਰੋਕ ਦਿੱਤਾ ਗਿਆ ਹੈ ਤਾਂ ਜੋ ਇਹ ਵੱਡਾ ਹਾਦਸਾ ਹੋਰ ਵੱਡਾ ਰੂਪ ਨਾ ਧਾਰ ਸਕੇ ਤਾਂ ਦੂਜੇ ਪਾਸੇ ਲੋਕ ਉਥੇ ਮੌਜੂਦ ਨੇ ਆਸ-ਪਾਸ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਹੈ ਦੇਖ ਸਕਦੇ ਹੋ ਕਿ ਕਿਵੇਂ ਮੂੰਹ ਦੇ ਉੱਤੇ ਮਾਸਕ ਲਗਾ ਕੇ ਆਸ-ਪਾਸ ਜੋ ਲੋਕ ਡਿਊਟੀ ਉੱਤੇ ਤਾਇਨਾਤ ਹੋ ਗਏ ਨੇ ਉਹਨਾਂ ਦੇ ਵੱਲੋਂ ਅੰਦਰ ਖਿਆਲ ਰੱਖਿਆ ਜਾ ਰਿਹਾ ਹੈ کارਖਾਨੇ ਦੇ ਵਿੱਚ ਜੋ ਨੁਕਸਾਨ ਹੋਇਆ ਸੀ ਜਿਸ ਦੇ ਚੱਲਦੇ ਇਹ ਗੈਸ ਲੀਕ ਹੋਈ ਸੀ ਤਾਂ ਉਸ ਨੂੰ ਰਿਪੇਅਰ ਕੀਤਾ ਗਿਆ ਤਾਂ ਇਸ ਤੋਂ ਬਾਅਦ ਦੇਖ ਸਕਦੇ ਹੋ ਕਿ ਪ੍ਰਸ਼ਾਸਨ मौके ਤੇ ਪਹੁੰਚਾ ਤਾਂ ਉਹਨਾਂ ਦੇ ਮੂੰਹਾਂ ਦੇ ਉੱਤੇ ਵੀ ਮਾਸਕ ਲਗਾਏ ਹੋਏ ਨੇ ਤਾਂ ਜੋ ਇਹ ਜ਼ਹਿਰੀਲੀ ਗੈਸ ਉਹਨਾਂ ਨੂੰ ਨਾ ਚੜ ਜਾਵੇ ਕਿਉਂਕਿ ਬੇहद ਜ਼ਹਿਰੀਲੀ ਗੈਸ ਹੁੰਦੀ ਹੈ ਤੇ ਬਹੁਤ ਤੇਜ਼ ਬਦਬੂ ਇਸ ਗੈਸ ਦੀ ਆਉਂਦੀ ਹੈ ਤੇ ਚ ਦੇਖਦੇ ਹੀ ਦੇਖਦੇ ਇਹ ਗੈਸ ਫੈਲ ਜਾਂਦੀ ਹੈ ਚੜ ਜਾਂਦੀ ਹੈ ਜਿਸ ਦੇ ਚਲਦੇ ਪ੍ਰਸ਼ਾਸਨ ਮੌਕੇ ਤੇ ਜੋ ਮੌਜੂਦ ਹੈ ਉਨ੍ਹਾਂ ਦੇ ਵੱਲੋਂ ਵੀ ਪੂਰਾ احتیاط ਵਰਤਿਆ ਜਾ ਰਿਹਾ ਤਾਂ ਪੰਜ ਲੋਕ ਬੇਹੋਸ਼ ਹੋਏ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਨੇ ਹੱਥ ਦੇ ਵਿੱਚ ਜੋ ਵੀ ਵਾਹਨ ਆਇਆ ਉਸ ਸਮੇਂ ਉਥੇ ਆਟੋ ਖੜੀ ਸੀ ਤਾਂ ਆਟੋ ਦੇ ਵਿੱਚ ਹੀ ਇਹਨਾਂ ਵਿਅਕਤੀਆਂ ਨੂੰ ਰੱਖ ਕੇ ਹਸਪਤਾਲ ਲਿਜਾਇਆ ਗਿਆ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਭੋਪਾਲ ਦੇ ਵਿੱਚ ਅਮੋਨੀਆ ਗੈਸ ਲੀਕ ਹੋਣ ਕਾਰਨ ਵੱਡਾ ਹਾਦਸਾ ਹੋਇਆ ਸੀ ਹਾਲਾਂਕਿ 1984 ਦਾ ਮਾਮਲਾ ਸਭ ਤੋਂ ਵੱਡਾ ਕਾਂਡਾ ਦੱਸਿਆ ਜਾਂਦਾ ਹੈ ਜਿਸ ਦੇ ਵਿੱਚ 15000 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ ਤਾਂ ਹੁਣ ਇਹ ਵੱਡਾ ਹਾਦਸਾ ਤਾਮਿਲਨਾਡੂ ਦੇ ਵਿੱਚ ਹੋਇਆ ਜਿੱਥੇ ਅਮੋਨੀਆ ਗੈਸ ਲੀਕ ਹੋਈ ਹੈ ਜਿਸ ਦੇ ਕਾਰਨ 5 ਲੋਕ ਬਿਮਾਰ ਹੋ ਗਏ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਬੇਹੋਸ਼ੀ ਦੀ ਹਾਲਤ ਦੇ ਵਿੱਚ ਲੈ ਕੇ ਜਾਇਆ ਗਿਆ ਹੈ பய <laughs> <laughs> ஒரு நாள் தெரியா ஒண்ணா பயப்பட பாருங்களா